ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ 2023 ਦਾ ਆਖਰੀ ਦਿਨ ਹੈ, 31 ਦਸੰਬਰ ਹੈ ਅੱਜ, ਤੇ ਕੱਲ ਅਸੀਂ 2024 ਦੇ ਵਿੱਚ ਪ੍ਰਵੇਸ਼ ਕਰ ਜਾਵਾਂਗੇ। 1 ਜਨਵਰੀ 2024 ਲਿਖਣਾ, ਪੜ੍ਹਨਾ, ਸੁਣਨਾ ਸ਼ੁਰੂ ਕਰ ਦਿਆਂਗੇ ਤੇ ਉਸ ਤੋਂ ਬਾਅਦ 2024 ਦੇ ਨਾਲ ਹੀ ਸਾਰਾ ਕੁਝ ਚੱਲੇਗਾ। ਪਰ 2023 ਦੇ ਵਿੱਚ ਕਈ ਘਟਨਾਵਾਂ ਵਾਪਰੀਆਂ। 2023 ਦੇ ਵਿੱਚ ਕਈ ਜਿਹੜੀਆਂ ਖੱਟੀਆਂ ਮਿੱਠੀਆਂ ਯਾਦਾਂ ਨੇ ਉਹ ਵੀ ਸਮੇਟੀਆਂ ਗਈਆਂ ਨੇ। 2024 ਦੇ ਵਿੱਚ ਵੀ ਉਹਨਾਂ ਨੂੰ ਯਾਦ ਰੱਖਿਆ ਜਾਏਗਾ। ਕਈ ਭੁਲਾਉਣਯੋਗ ਹੁੰਦੀਆਂ ਨੇ, ਕਈ ਯਾਦ ਰੱਖਣਯੋਗ ਹੁੰਦੀਆਂ ਨੇ। ਤੇ ਜੇਕਰ Punjab Police ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ ਤਾਂ 2023 ਦੇ ਵਿੱਚ Punjab Police ਨੂੰ ਕਈ ਤਰ੍ਹਾਂ ਦੀਆਂ ਸਫਲਤਾਵਾਂ ਮਿਲੀਆਂ, ਕਈ ਤਰ੍ਹਾਂ ਦੇ ਐਨਕਾਊਂਟਰ ਕੀਤੇ ਗਏ, ਕਈ ਨਸ਼ਾ ਤਸਕਰ ਗੈਂਗਸਟਰ ਕਾਬੂ ਕੀਤੇ ਗਏ, ਸਮਾਨ ਬਰਾਮਦ ਕੀਤਾ ਗਿਆ। Punjab Police ਨੇ ਨਵੇਂ ਤਰੀਕੇ ਦੇ ਨਾਲ ਆਪਣੀਆਂ ਕਾਰਵਾਈਆਂ ਕੀਤੀਆਂ, CCTV ਕੈਮਰੇ ਲਗਾਏ ਗਏ, ਸੁਰੱਖਿਆ ਵਧਾਈ ਗਈ ਤੇ ਕਾਫੀ ਕੁਝ ਰਿਹਾ Punjab Police ਦਾ ਪੂਰਾ ਇਹ 2023 ਦੇ ਵਿੱਚ ਪੂਰਾ ਕੰਮਕਾਜ। ਤੇ IG ਨੇ ਸੁਖਚੈਨ ਸਿੰਘ ਗਿੱਲ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ 1 ਜਨਵਰੀ 2023 ਤੋਂ ਲੈ ਕੇ 26 ਦਸੰਬਰ 2023 ਤੱਕ ਦੇ ਅੰਕੜੇ ਦੱਸੇ ਨੇ ਕਿ ਕੀ ਕੁਝ ਪ੍ਰਾਪਤੀਆਂ ਹੋਈਆਂ Punjab Police ਨੂੰ, ਕਿਹਨੂੰ ਕਿਹੜੇ ਇਲਜ਼ਾਮ ਦੇ ਵਿੱਚ ਕਾਬੂ ਕੀਤਾ ਗਿਆ। ਖਾਸ ਤੌਰ ਦੇ ਉੱਤੇ ਨਸ਼ਾ ਤਸਕਰਾਂ ਦੀ ਗੱਲ ਕੀਤੀ ਜਾਵੇ ਤਾਂ ਨਸ਼ਾ ਤਸਕਰਾਂ ਦੇ ਉੱਤੇ ਕਾਫੀ ਕਾਰਵਾਈਆਂ ਹੋਈਆਂ। ਤੁਸੀਂ ਵੀ ਦੇਖਿਆ ਹੋਵੇਗਾ ਕਿ 2023 ਦੇ ਵਿੱਚ ਕਈ ਤਰ੍ਹਾਂ ਦੇ ਆਪਰੇਸ਼ਨ ਚਲਾਏ ਗਏ, ਸਰਚ ਅਭਿਆਨ ਚਲਾਏ ਗਏ, ਨਾਕਾਬੰਦੀ ਕੀਤੀ ਗਈ, ਅੰਤਰਰਾਜੀ ਬਾਰਡਰ ਸੀਲ ਕੀਤੇ ਗਏ। ਤੇ ਆਪਾਂ ਵੀ ਤੁਹਾਨੂੰ ਸੰਖੇਪ ਦੇ ਵਿੱਚ ਅੱਜ ਇਸ ਮੰਚ ਤੋਂ ਦੱਸਾਂਗੇ ਕਿ 2023 ਦੇ ਵਿੱਚ Punjab Police ਨੇ ਕੀ ਖੱਟਿਆ, ਕੀ ਗਵਾਇਆ, ਕਿੰਨਾ ਕੁ ਉਹਨਾਂ ਨੂੰ ਇਲਜ਼ਾਮਾਂ ਦਾ ਸਾਹਮਣਾ ਕਰਨਾ ਪਿਆ, ਕਿਹੜੇ ਵੱਡੇ ਕੇਸ ਮਿੰਟਾਂ ਸਕਿੰਟਾਂ ਦੇ ਵਿੱਚ, ਪਲਾਂ ਦੇ ਵਿੱਚ ਹੀ ਸੁਲਝਦੇ ਨਜ਼ਰ ਆਏ ਤੇ ਕੀ ਉਲਝਦਾ ਨਜ਼ਰ ਆਇਆ। ਤੇ ਸਭ ਤੋਂ ਪਹਿਲਾਂ ਨਸ਼ਾ ਤਸਕਰਾਂ ਦੀ ਗੱਲ ਕਰਦੇ ਹਾਂ ਤਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਵਿੱਚ Punjab Police ਨੂੰ ਵੱਡੀ ਕਾਮਯਾਬੀ ਮਿਲੀ। ਕੁੱਲ ਮਿਲਾ ਕੇ 14,951 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਤੇ ਇਹਨਾਂ ਦੇ ਵਿੱਚ 2424 ਵੱਡੇ ਡਰੱਗ ਸਪਲਾਇਰ ਵੀ ਨੇ ਜਿਹੜੇ ਪੁਲਿਸ ਦੇ ਗ੍ਰਿਫਤ ਦੇ ਵਿੱਚ ਆ ਗਏ। ਤੇ ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ ਗਈਆਂ, ਜਿਹਦੇ ਵਿੱਚ 127 ਕਰੋੜ ਰੁਪਏ ਦੀਆਂ 294 ਜਾਇਦਾਦਾਂ ਜ਼ਬਤ ਕੀਤੀਆਂ ਗਈਆਂ, ਜਿਹੜੇ ਨਸ਼ਾ ਤਸਕਰੀ ਕਰਦੇ ਸਨ ਉਹਨਾਂ ਨੇ ਇਸ ਪੈਸੇ ਨਾਲ ਬਣਾਈਆਂ ਸਨ। ਤੇ ਇਸ ਤੋਂ ਇਲਾਵਾ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ, ਉਹ ਸਭ ਤੋਂ ਵੱਡੀ ਜਿਹੜੀ ਖੇਪ ਅਲੱਗ-ਅਲੱਗ ਥਾਵਾਂ ਤੋਂ ਹੈਰੋਇਨ ਦੀ ਬਰਾਮਦ ਹੋਈ, ਉਹ ਸੀਗੀ 1161 ਕਿਲੋਗ੍ਰਾਮ, ਯਾਨੀ ਕਿ 1000 ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ 2023 ਦੇ ਵਿੱਚ। ਤੇ ਇਸ ਤੋਂ ਇਲਾਵਾ 795 ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਗਈ, 403 ਕੁਇੰਟਲ ਭੁੱਕੀ। ਤੇ ਇਸ ਤੋਂ ਇਲਾਵਾ 83 ਲੱਖ ਤੋਂ ਵੱਧ ਗੋਲੀਆਂ, ਨਸ਼ੀਲੇ ਕੈਪਸੂਲ ਤੇ ਟੀਕੇ ਇਤਿਆਦਿ ਵੀ ਬਰਾਮਦ ਕੀਤੇ ਗਏ Punjab Police ਵੱਲੋਂ ਤੇ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਡਰੱਗ ਮਨੀ 13 ਕਰੋੜ ਤੋਂ ਉੱਪਰ ਦੀ ਬਰਾਮਦ ਕੀਤੀ ਗਈ। ਇਹ ਸਾਰੀ ਜਾਣਕਾਰੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਆਈਜੀ ਡਾਕਟਰ ਸੁਖਚੈਨ ਸਿੰਘ ਗਿੱਲ ਹੋਰਾਂ ਨੇ ਸਾਂਝੀ ਕੀਤੀ ਹੈ। ਜਿਹੜੇ ਅੰਕੜੇ ਤੁਹਾਨੂੰ ਉਹਨਾਂ ਨੇ ਦੱਸੇ ਨੇ, ਉਹ ਤੁਹਾਨੂੰ ਬਰੀਫ ਦੇ ਵਿੱਚ ਦੱਸ ਰਹੇ ਹਾਂ। ਤੇ ਅਗਲੀ ਜਿਹੜੀ ਕਾਰਵਾਈ ਕੀਤੀ ਗਈ, ਇਹਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈਆਂ ਹੋਈਆਂ ਤੇ 1 ਜਨਵਰੀ 2023 ਤੋਂ ਲੈ ਕੇ ਹੁਣ ਤੱਕ 673 ਭਗੌੜਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਪੁਲਿਸ ਦੀਆਂ ਕਾਰਵਾਈਆਂ ਤੋਂ ਭੱਜੇ ਹੋਏ ਸਨ, ਚਕਮਾ ਦੇ ਕੇ ਭੱਜੇ ਹੋਏ ਸੀ। ਤੇ ਸਭ ਤੋਂ ਜ਼ਿਆਦਾ ਜਿਹੜਾ ਇੱਕ ਗੈਂਗਸਟਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ। ਗੈਂਗਸਟਰਾਂ ਨੂੰ ਠੱਲ ਪਾਉਣ ਵਾਸਤੇ ਏਜੀਟੀਐਫ ਦਾ ਗਠਨ ਕੀਤਾ ਗਿਆ ਸੀਗਾ, ਐਂਟੀ ਗੈਂਗਸਟਰ ਟਾਸਕ ਫੋਰਸ ਦਾ। ਤਾਂ ਕਈ ਕਾਰਵਾਈਆਂ ਹੋਈਆਂ, 188 ਗੈਂਗਸਟਰ ਤੇ ਉਹਨਾਂ ਦੇ ਜਿਹੜੇ ਅਪਰਾਧਿਕ ਮੋਡਿਊਲ ਸੀ, ਉਹਨਾਂ ਦਾ ਪਰਦਾ ਫਾਸ਼ ਕੀਤਾ ਗਿਆ Punjab Police ਵੱਲੋਂ। 2023 ਦੇ ਵਿੱਚ 482 ਗੈਂਗਸਟਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਉਹਨਾਂ ਤੋਂ 519 ਹਥਿਆਰ ਬਰਾਮਦ ਕੀਤੇ ਗਏ, 102 ਵਾਹਨ ਤੇ 4.5 ਕਿਲੋਗ੍ਰਾਮ ਹੈਰੋਇਨ ਤੇ ਇਸ ਤੋਂ ਇਲਾਵਾ ਲੱਖਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਤੇ ਕਈ ਤਰ੍ਹਾਂ ਦੇ ਮੁਕਾਬਲੇ ਹੋਏ, ਜਿਨ੍ਹਾਂ ਨੇ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਸਰਕਾਰ ਨੂੰ ਵੀ ਲਿਆਂਦਾ। ਗੈਂਗਸਟਰਾਂ ਦੇ ਨਾਲ ਮੁਕਾਬਲੇ ਹੋਏ, ਸਿੱਧੇ ਮੁਕਾਬਲੇ ਲਗਾਤਾਰ ਪਿਛਲੇ ਮਹੀਨੇ ਦੇ ਵਿੱਚ ਮੁਕਾਬਲੇ ਦੇਖਣ ਨੂੰ ਮਿਲੇ ਕਿ ਗੈਂਗਸਟਰ ਪੁਲਿਸ ਨੂੰ ਚਕਮਾ ਦੇ ਕੇ ਭੱਜਦੇ ਨੇ ਜਾਂ ਫਿਰ ਰਿਕਵਰੀ ਲਈ ਲੈ ਕੇ ਜਾਂਦੇ ਨੇ ਗੈਂਗਸਟਰਾਂ ਨੂੰ, ਤਾਂ ਉਦੋਂ ਹਮਲਾ ਹੋ ਜਾਂਦਾ ਹੈ। ਤਾਂ ਉਹਨਾਂ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਤਾਂ 60 ਮੁਕਾਬਲੇ ਹੋਏ, ਜਿਹਦੇ ਵਿੱਚ 9 ਗੈਂਗਸਟਰ ਆਪਣੀ ਜਾਨ ਵੀ ਗਵਾ ਬੈਠੇ ਤੇ ਇਸ ਤੋਂ ਇਲਾਵਾ 127 ਗ੍ਰਿਫਤਾਰ ਕੀਤੇ ਗਏ ਇਹਨਾਂ ਮੁਕਾਬਲਿਆਂ ਦੇ ਵਿੱਚ, 32 ਜ਼ਖਮੀ ਵੀ ਹੋਏ, ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਇਸ ਦੌਰਾਨ ਤੇ ਇੱਕ ਪੁਲਿਸ ਮੁਲਾਜ਼ਮ ਦੀ ਜਾਨ ਵੀ ਚਲੀ ਗਈ ਸੀ, ਜਿਹੜਾ ਗੈਂਗਸਟਰਾਂ ਦੇ ਨਾਲ ਮੁਕਾਬਲਾ ਹੋਇਆ ਸੀ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਪ੍ਰਾਪਤੀਆਂ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ, ਉਹ ਲੰਮੀ ਚੌੜੀ ਲਿਸਟ ਹੈ, ਪਰ ਕਈ ਮਾਮਲੇ ਅਜਿਹੇ ਸੀਗੇ ਜਿਨ੍ਹਾਂ ਨੂੰ Punjab Police ਨੇ ਕੁਝ ਹੀ ਘੰਟਿਆਂ ਦੇ ਵਿੱਚ, ਕੁਝ ਹੀ ਦਿਨਾਂ ਦੇ ਵਿੱਚ ਸੁਲਝਾ ਲਿਆ। ਇੱਕ ਤਾਂ ਲੁਧਿਆਣਾ ਦੇ ਵਿੱਚ ਡਕੈਤੀ ਹੋਈ ਸੀ, ਉਹ ਮਾਮਲਾ ਸੁਲਝ ਗਿਆ। ਮੋਗਾ ਦੇ ਪਿੰਡ ਖੋਸਾ ਕੋਟਲਾ ਦੇ ਵਿੱਚ ਸਾਬਕਾ ਸਰਪੰਚ ਦਾ ਕਤਲ ਕੀਤਾ ਗਿਆ ਸੀਗਾ, ਉਹ ਗ੍ਰਿਫਤਾਰੀਆਂ ਹੋ ਗਈਆਂ। ਲੁਧਿਆਣਾ ਦੇ ਉਦਯੋਗਪਤੀ ਨੂੰ ਲੁੱਟਣ ਦੀ ਨੀਅਤ ਨਾਲ ਅਗਵਾ ਕੀਤਾ ਗਿਆ ਤਾਂ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਕਾਰਵਾਈਆਂ ਸਨ ਜਿਨ੍ਹਾਂ ਦੇ ਵਿੱਚ ਸਫਲਤਾ ਮਿਲੀ ਤੇ ਜਿਹੜੀਆਂ ਚਰਚਾਵਾਂ ਘਟਨਾਵਾਂ ਨੇ ਆਪਣਾ ਧਿਆਨ ਸਾਰੇ ਲੋਕਾਂ ਦਾ ਆਪਣੇ ਵੱਲ ਖਿੱਚਿਆ, ਉਹਨਾਂ ਦੇ ਵਿੱਚੋਂ ਇੱਕ ਇਹ ਸੀ ਕਿ ਅੰਮ੍ਰਿਤਸਰ ਵਿਖੇ ਹੈਰੀਟੇਜ ਸਟਰੀਟ ਦੇ ਉੱਤੇ ਕ੍ਰਮਵਾਰ ਲੜੀਵਾਰ ਬੰਬ ਧਮਾਕੇ ਹੁੰਦੇ ਨੇ, ਜਿਨ੍ਹਾਂ ਦਾ ਪਰਦਾਫਾਸ਼ ਕੀਤਾ ਗਿਆ ਤੇ ਉਹਦੇ ਵਿੱਚ ਵੀ ਕਈ ਗ੍ਰਿਫਤਾਰੀਆਂ ਹੋਈਆਂ। ਬਟਾਲਾ ਦੇ ਵਿੱਚ ਸ਼ਿਵ ਸੈਨਾ ਦੇ ਇੱਕ ਲੀਡਰ ਤੇ ਉਹਦੇ ਭਰਾ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ, ਤਾਂ ਉਹ ਵੀ ਮਾਮਲਾ ਸੁਲਝ ਗਿਆ। ਬਠਿੰਡਾ ਦੇ ਵਿੱਚ ਕੁਲਚੇ ਦੀ ਦੁਕਾਨ ਚਲਾਉਣ ਵਾਲੇ ਇੱਕ ਵਪਾਰੀ ਦਾ ਕਤਲ ਹੋਇਆ, ਉਹ ਵੀ ਮਾਮਲਾ ਸੁਲਝ ਗਿਆ। ਕੁੱਲ ਮਿਲਾ ਕੇ Punjab Police ਨੂੰ ਕਾਫੀ ਪ੍ਰਾਪਤੀਆਂ ਹੋਈਆਂ ਇਸ ਸਭ ਦੇ ਦੌਰਾਨ। ਤੇ Punjab Police ਦੇ ਵਿੱਚ ਭਰਤੀ ਨੂੰ ਲੈ ਕੇ ਵੀ ਹਰੀ ਝੰਡੀ ਦਿੱਤੀ ਗਈ, ਜਿਹਦੇ ਵਿੱਚ 746 ਸਬ ਇੰਸਪੈਕਟਰ ਤੇ ਇਸ ਤੋਂ ਇਲਾਵਾ 144 ਸਿਵਲ ਸਪੋਰਟ ਸਟਾਫ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਤੇ ਇਹ ਵੀ ਐਲਾਨ ਕੀਤਾ ਗਿਆ ਕਿ 4 ਸਾਲਾਂ ਦੇ ਵਿੱਚ 1800 ਕਾਂਸਟੇਬਲ ਹਰ ਸਾਲ ਭਰਤੀ ਕੀਤੇ ਜਾਣਗੇ ਤੇ 300 ਸਬ ਇੰਸਪੈਕਟਰ ਵੀ ਹਰ ਸਾਲ ਭਰਤੀ ਹੋਣਗੇ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਐਲਾਨ ਕੀਤਾ ਸੀ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਜਿਹੜੀਆਂ ਪ੍ਰਾਪਤੀਆਂ ਨੇ, CCTV ਕੈਮਰੇ ਸਰਹੱਦੀ ਇਲਾਕਿਆਂ ਦੇ ਉੱਤੇ ਲਾਉਣ ਵਾਸਤੇ ਵੀ ਫੰਡ ਰੱਖਿਆ ਗਿਆ, ਜਿਹਦੇ ਵਿੱਚ ਕਰੋੜਾਂ ਦਾ ਫੰਡ ਰੱਖਿਆ ਗਿਆ ਤਾਂ ਜੋ ਨਸ਼ਾ ਤਸਕਰਾਂ ਦੇ ਉੱਤੇ ਜਾਂ ਜਿਹੜੀਆਂ ਹੋਰ ਗੈਰ ਸਮਾਜਿਕ ਗਤੀਵਿਧੀਆਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ। ਤੇ ਇਹਦੇ ਵਾਸਤੇ 19 ਕਰੋੜ ਤੋਂ ਵੱਧ ਮਨਜ਼ੂਰ ਕੀਤੇ ਗਏ ਨੇ ਤਾਂ ਜੋ ਸਾਡੀਆਂ ਸਰਹੱਦਾਂ ਸੁਰੱਖਿਅਤ ਰਹਿ ਸਕਣ। ਤੇ ਜਿਹੜੇ ਪੁਲਿਸ ਮੁਲਾਜ਼ਮ ਸ਼ਹੀਦ ਹੁੰਦੇ ਨੇ, ਡਿਊਟੀ ਦੇ ਦੌਰਾਨ ਆਪਣੀ ਜਾਨ ਗਵਾ ਬੈਠਦੇ ਨੇ, ਉਹਨਾਂ ਨੂੰ ਵੀ ਗ੍ਰਾਂਟ ਦਿੱਤੀ ਜਾਂਦੀ ਹੈ, ਵਿੱਤੀ ਸਹਾਇਤਾ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਂਦੀ ਹੈ, ਜਿਹਦੇ ਵਿੱਚ 2-2 ਕਰੋੜ ਦੇ 6 ਚੈੱਕ ਸ਼ਹੀਦਾਂ ਦੇ ਪਰਿਵਾਰਾਂ ਨੂੰ ਭੇਂਟ ਕੀਤੇ ਗਏ, ਜਿਹਦੇ ਵਿੱਚ 1 ਕਰੋੜ ਰੁਪਈਆ ਐਕਸਗ੍ਰੇਸ਼ੀਆ ਗ੍ਰਾਂਟ ਤੇ ਦੂਜਾ HDFC ਦਾ ਜਿਹੜਾ ਬੀਮਾ ਕਵਰ ਵਾਲੀ ਰਾਸ਼ੀ ਆ ਉਹ ਦਿੱਤੀ ਗਈ। ਡਿਊਟੀ ਦੌਰਾਨ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ, ਉਹਨਾਂ ਦੇ ਵਿੱਚ 5 ਪੁਲਿਸ ਮੁਲਾਜ਼ਮ ਸੀ ਤੇ ਇੱਕ ਹੋਮਗਾਰਡ ਸੀ। ਇਹਨਾਂ ਨੂੰ ਇਹ ਚੈੱਕ ਪਰਿਵਾਰਾਂ ਨੂੰ ਸੌਂਪ ਦਿੱਤੇ ਗਏ 2023 ਦੇ ਵਿੱਚ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਮੋਡਿਊਲ ਨੇ ਜਿਹੜੇ ਨਸ਼ਾ ਤਸਕਰਾਂ ਤੋਂ ਲੈ ਕੇ ਹੋਰ ਵੀ ਗੈਰ ਸਮਾਜਿਕ ਗਤੀਵਿਧੀਆਂ ਨੇ, ਉਹਨਾਂ ਦਾ ਵੀ ਪਰਦਾਫਾਸ਼ ਕੀਤਾ ਗਿਆ Punjab Police ਵੱਲੋਂ 2023 ਦੇ ਵਿੱਚ। ਯਾਨੀ ਕਿ 2023 ਦੇ ਵਿੱਚ ਗੈਂਗਸਟਰਾਂ ਦੀ, ਨਸ਼ਾ ਤਸਕਰਾਂ ਦੀ ਖੈਰ ਨਜ਼ਰ ਨਹੀਂ ਆਈ। ਤੇ ਹੁਣ 2024 ਦੇ ਵਿੱਚ Punjab Police ਕੀ ਕਾਰਵਾਈਆਂ ਕਰਦੀ ਹੈ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਦੀ ਹੈ, ਉਹ ਸਮਾਂ ਦੱਸੇਗਾ। ਪਰ ਅਸੀਂ ਆਪਣੇ ਇਸ ਮੰਚ ਤੋਂ ਇਹੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ 2023 ਦੇ ਵਿੱਚ ਵਾਪਰੀਆਂ ਨੇ, ਉਹਦੇ ਤੋਂ ਸਬਕ ਲੈਣ ਦੀ ਲੋੜ ਹੈ। ਜਿਹੜੇ ਗਲਤ ਰਾਹ ਦੇ ਉੱਤੇ ਤੁਰੇ ਹੋਏ ਨੌਜਵਾਨ ਨੇ, ਉਹਨਾਂ ਨੂੰ ਵਾਪਸ ਪਰਤ ਆਉਣਾ ਚਾਹੀਦਾ ਹੈ, ਨਹੀਂ ਤਾਂ ਜੋ ਹਸ਼ਰ ਗੈਂਗਸਟਰਾਂ ਦਾ ਹੋ ਰਿਹਾ ਹੈ, ਸਿੱਧੇ ਮੁਕਾਬਲੇ ਹੋ ਰਹੇ ਨੇ, ਤਾਂ ਕਿਸੇ ਦੀ ਵੀ ਜਾਨ ਦੇ ਲਈ ਇਹ ਖੌਅ ਬਣ ਸਕਦਾ। ਇਸ ਕਰਕੇ ਜਿਹੜੇ ਲੋਕ ਗਲਤ ਰਾਹ ਤੇ ਤੁਰੇ ਹੋਏ ਨੇ, ਉਹ ਆਪਣੇ ਪਰਿਵਾਰਾਂ ਬਾਰੇ ਸੋਚਣ ਜ਼ਰੂਰ। ਤੇ ਉਮੀਦ ਕਰਦੇ ਹਾਂ ਕਿ 2024 ਦੇ ਵਿੱਚ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਬਹੁਤ ਘੱਟ ਵਾਪਰਨਗੀਆਂ, ਕਿਉਂਕਿ ਸਮਾਜ ਹੈ, ਸਮਾਜ ਦੇ ਵਿੱਚ ਅਜਿਹੇ ਅਨਸਰ ਵੀ ਹੁੰਦੇ ਨੇ ਜਿਹੜੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਉਹਨਾਂ ਨੂੰ ਰੋਕਿਆ ਜਾ ਸਕਦਾ ਹੈ, ਪਰ ਕਈ ਵਾਰ ਉਹ ਜ਼ਿਆਦਾ ਸ਼ਾਤਰ ਨਿਕਲਦੇ ਨੇ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਕਿ 2024 ਸਭ ਲਈ ਚੜ੍ਹਦੀ ਕਲਾ ਵਾਲਾ ਹੋਵੇ, ਸਭ ਦੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।